ਕੀ ਨਾਮ ਹੈ ਜੀ?
ਮੈਂ ਮਨਪ੍ਰੀਤ ਸਿੰਘ ਚੱਢਾ।
ਬਈ ਅੱਜ ਕਿੱਥੋਂ ਆਏ ਹੋ ਨਗਰ ਨਿਗਮ ਦੇ?
ਦੇਖੋ, ਇਦਾਂ ਜੀ, ਅੱਜ ਮੈਂ ਨਗਰ ਨਿਗਮ ਦੇ ਵਿੱਚ ਆਇਆ ਕਿਉਂਕਿ ਪਿੱਛੇ ਜਿਹੜੀ ਬਰਸਾਤ ਪਈ ਹੈ, ਉਸ ਤੋਂ ਪਹਿਲਾਂ ਬਰਸਾਤ ਮੇਰਾ ਖਿਆਲ ਹੈ ਵੀ 17, 15, 16 ਤਰੀਕ ਨੂੰ ਆਈ ਹੈ ਤੇ ਅਸੀਂ 3 ਤਰੀਕ ਨੂੰ ਕਮਿਸ਼ਨਰ ਸਾਹਿਬ ਨੂੰ ਲੈਟਰ ਦਿੱਤਾ ਸੀਗਾ ਵੀ ਸਾਡੇ ਉੱਥੇ ਸੀਵਰੇਜ ਜਾਮ ਹੋ ਰਿਹਾ ਹੈ, ਸੀਵਰੇਜ ਤੇ ਪਾਣੀ ਦੀ ਨਿਕਾਸੀ ਨਹੀਂ ਹੈ, ਰੋਡ ਗਲੀਆਂ ਨਹੀਂ ਹੈ, ਪਾਣੀ ਦੇ ਲੰਘਣ ਦਾ ਥਾਂ ਨਹੀਂ ਹੈ। ਜੇ ਆਟੋ ਜਾਂ ਗੱਡੀ ਉੱਥੋਂ ਲੰਘਦੀ ਹੈ ਤਾਂ ਉਹਦੀ ਸੀਟ ਤੱਕ ਪਾਣੀ ਖੜ੍ਹਾ ਹੋ ਜਾਂਦਾ ਹੈ। ਉੱਥੋਂ ਲੰਘਣਾ ਬੜਾ ਦੁੱਭਰ ਹੈ ਕਿਉਂਕਿ ਗੁਰਦੁਆਰਾ ਬਾਬਾ ਦੀਪ ਸਿੰਘ ਨਗਰ ਦੇ ਵਿਖੇ ਤ੍ਰਿਵੇਣੀ ਸਾਹਿਬ ਗੁਰਦੁਆਰਾ, ਗੁਰੂ ਨਾਨਕ ਆਸ਼ਰਮ ਤੱਕ ਉੱਥੇ ਰੋਡ ਬਲੌਕ ਹੋ ਜਾਂਦੀ ਹੈ ਤੇ ਉੱਥੋਂ ਦੀ ਲੈ ਕੇ ਉਹ ਸਾਰੀ ਰੋਡ ਗਲੀ ਨਾ ਹੋਣ ਕਰਕੇ ਨਾ ਸਟਰੀਟ ਲਾਈਟ ਹੈ, ਰਾਤ ਦੇ ਹਨੇਰੇ 'ਚ ਵੀ ਬੜੀ ਦਿੱਕਤ ਹੈ ਔਰ ਪਾਣੀ ਕਰਕੇ ਜਿਹੜੇ ਗੁਰਦੁਆਰੇ ਚਲੇ ਗਏ ਉਹ ਵਾਪਸ ਨਹੀਂ ਆ ਸਕਦੇ। ਜਿਸ ਦਿਨ ਬਰਸਾਤ ਹੋਈ ਹੈ, ਦਿੱਕਤ ਹੋਈ ਬੜੀ ਤੇ ਇਸ ਕਰਕੇ ਅਸੀਂ ਮਿਲੇ ਸੀ। ਤੇ ਮੈਂ ਇਹਦੇ ਸੰਬੰਧ ਦੇ ਵਿੱਚ ਪਹਿਲਾਂ ਜਦੋਂ ਲੈਟਰ ਦੇ ਕੇ ਗਿਆ ਤੇ ਉਹ ਮੈਨੂੰ ਮੈਂ ਐਸਈ ਵਾਲੀਆ ਸਾਹਿਬ ਨੂੰ ਇੱਥੇ ਕੰਟੈਕਟ ਕੀਤਾ ਸੀਗਾ। ਉਹਨਾਂ ਨੇ ਮੈਨੂੰ 17 ਤਰੀਕ ਨੂੰ ਨੰਬਰ ਦਿੱਤਾ ਜੇਈ ਸਾਹਿਬ ਨੂੰ ਮਿਲਣ ਲਈ। ਜੇਈ ਸਾਹਿਬ ਨੇ ਕੋਈ ਕੰਟੈਕਟ ਨਹੀਂ ਕੀਤਾ, ਸਗੋਂ ਮੈਂ ਹੀ ਫੋਨ ਕਰਿਆ। ਉਹ ਕਹਿੰਦੇ ਮੈਂ ਬਾਹਰ ਹਾਂ, ਮੈਂ ਆ ਕੇ ਮਿਲਾਂਗਾ। ਉਸ ਤੋਂ ਬਾਅਦ ਅੱਜ 22 ਤਰੀਕ ਹੋ ਗਈ, ਮੈਂ ਫੇਰ ਦੁਬਾਰਾ ਕਾਲ ਕੀਤੀ ਐਸਈ ਸਾਹਿਬ ਨੂੰ। ਮੈਂ ਕਿਹਾ ਜੀ ਐਸਈ ਸਾਹਿਬ ਵੀ ਆਪਾਂ ਇਹ ਕਰ ਲਈਏ ਕੰਮ ਤੇ ਲੋਕ ਉੱਥੇ ਡਾਇਰੀਆ, ਵੋਮਟਿੰਗ, ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ। ਕਹਿੰਦਾ ਉਹਦਾ ਇਸ ਨਾਲ ਕੀ ਸੰਬੰਧ ਹੈ? ਉਹਨਾਂ ਨੇ ਕਿਹਾ। ਮੈਂ ਸੰਬੰਧ ਇਹ ਹੈ ਜੀ, ਜੇ ਉੱਥੇ ਪਾਣੀ ਦੇ ਲੰਘਣ ਦੀ ਥਾਂ ਨਹੀਂ ਹੈ, ਕਿਤੇ ਨਾ ਕਿਤੇ ਪਾਣੀ ਪੀਣ ਵਾਲੇ ਪਾਣੀ ਨਾਲ ਜਿਹੜਾ ਖੜ੍ਹਾ ਪਾਣੀ ਹੈ ਮਿਕਸ ਹੋ ਰਿਹਾ ਤੇ ਲੋਕਾਂ 'ਚ ਡਾਇਰੀਆ ਤੇ ਵੋਮਟਿੰਗ ਫੈਲ ਰਹੀ ਹੈ। ਤੇ ਕਹਿੰਦੇ ਫਿਰ ਜਦ ਠੀਕ ਹੈ ਜੀ, ਸਾਡੇ ਕੋਲ ਤਾਂ ਸਾਰਾ ਪਟਿਆਲੇ ਦਾ ਕੰਮ ਹੈ, ਤੁਸੀਂ ਤਾਂ ਇੱਕੋ ਚੀਜ਼ ਦੇਖਣੀ ਹੈ ਤੇ ਤੁਸੀਂ ਜਿਹੜੀ ਖਬਰ ਲਾਉਣੀ ਹੈ ਲਾ ਦਿਓ ਤੇ ਮੈਨੂੰ ਫੋਨ ਕਰਨ ਦੀ ਲੋੜ ਨਹੀਂ। ਸੋ ਉਸ ਰਿਗਾਰਡਿੰਗ ਦੇ ਵਿੱਚ ਮੈਂ ਕੰਮ ਦੇ ਲਈ ਕਮਿਸ਼ਨਰ ਸਾਹਿਬ ਨੂੰ ਮਿਲਣ ਆਇਆ ਸੀ ਔਰ ਮੈਂ ਦੱਸਣ ਆਇਆ ਸੀ, ਪਬਲਿਕ ਨੁਮਾਇੰਦਿਆਂ ਦੇ ਨਾਲ ਪਬਲਿਕਲੀ ਕੰਮ ਕਰਦੇ ਹਾਂ, ਉੱਥੇ ਆਪਾਂ ਨੂੰ ਇਦਾਂ ਦਾ ਵਤੀਰਾ ਵੀ ਠੀਕ ਨਹੀਂ ਹੈ ਵੀ ਆਪਾਂ ਨੂੰ ਚਾਹੀਦਾ ਹੈ ਵੀ ਆਪਾਂ ਹਲੀਮੀ ਨਾਲ ਗੱਲ ਸੁਣ ਕੇ ਮਸਲੇ ਦਾ ਹੱਲ ਕਰੀਏ, ਨਾ ਕਿ ਆਪਾਂ ਖਿੱਚੋਤਾਣ ਨੂੰ ਵਧਾਈਏ। ਸੋ ਇਸ ਕਰਕੇ ਮੇਰੀ ਇਹ ਰਿਕੁਐਸਟ ਹੈ ਕਿ ਆਪਾਂ ਆਪਸੀ ਖਿੱਚੋਤਾਣ ਨੂੰ ਛੱਡਦੇ ਹੋਏ ਵੀ ਜਿਹੜਾ ਪਬਲਿਕ ਦਾ ਕੰਮ ਹੈ ਪਹਿਲ ਦੇ ਆਧਾਰ ਤੇ ਕਰੀਏ। ਇਹ ਨਹੀਂ ਹੈ ਕਿ ਬਰਸਾਤਾਂ ਖਤਮ ਹੋ ਜਾਣਗੀਆਂ ਤੇ ਆਪਾਂ ਕੰਮ ਕਰਾਂਗੇ, ਕਿਉਂਕਿ ਆਪਾਂ ਬਰਸਾਤਾਂ ਨੂੰ ਤਾਂ ਮਸਲਾ ਹੱਲ ਕਰਨਾ ਹੈ ਜੀ। ਪਬਲਿਕ ਦੇਖੋ ਉੱਥੇ ਹਾਲ ਕੀ ਹੋ ਰਿਹਾ, ਯਾਦਵਿੰਦਰਾ ਕਲੋਨੀ, ਸੁਖਰਾਮ ਕਲੋਨੀ, ਬਾਬਾ ਦੀਪ ਸਿੰਘ ਨਗਰ ਕਲੋਨੀਆਂ ਦੇ ਵਿੱਚ ਉਹਦੇ ਘਰ ਘਰ ਦੇ ਵਿੱਚ ਬੱਚੇ ਬਿਮਾਰ ਪਏ ਆ, ਡਾਇਰੀਆ ਉਲਟੀਆ ਫੈਲਿਆ ਹੋਇਆ। ਤੁਸੀਂ ਦੇਖੋ ਉੱਥੇ ਨਿਕਲ ਕੇ ਤਾਂ ਦੇਖੋ ਬਾਹਰ ਉਸ ਕਲੋਨੀਆਂ ਚ ਆ ਕੇ।
ਪਾਣੀ ਦਾ ਕੀ ਮੈਟਰ ਹੈ? ਪਾਣੀ ਦੀ ਅਸੀਂ ਗੱਲ ਕਰੀਏ।
ਪਾਣੀ ਦਾ ਮੈਟਰ ਇਹ ਹੈ ਜੀ, ਉੱਥੇ ਪਾਣੀ ਜਿਹੜਾ ਖੜ੍ਹ ਜਾਂਦਾ ਹੈ, ਚਾਹੇ ਉਹ ਬਰਸਾਤੀ ਪਾਣੀ ਹੈ, ਚਾਹੇ ਸੀਵਰੇਜ ਬਲੋਕ ਹੋਣ ਦਾ ਪਾਣੀ ਹੈ, ਉੱਥੇ ਖੜ੍ਹ ਜਾਂਦਾ, ਉੱਥੋਂ ਜਨਤਾ ਲੰਘ ਵੀ ਨਹੀਂ ਸਕਦੀ। ਔਰ ਜੇ ਉਹ ਨਹੀਂ ਲੰਘੇਗਾ, ਪਾਣੀ ਕਿਤੇ ਨਹੀਂ ਜਾਏਗਾ। ਜੇ ਕਿਤੇ ਕਿਤੇ ਨਾ ਕਿਤੇ ਪੀਣ ਵਾਲੇ ਪਾਣੀ ਦੇ ਵਿੱਚ ਉਹ ਇਫੈਕਟ ਹੋ ਰਿਹਾ ਹੈ। ਜੇ ਕਿਤੇ ਪੀਣ ਵਾਲੇ ਪਾਣੀ 'ਚ ਜਾਂਦਾ ਹੈ ਤਾਂ ਸ਼ਾਇਦ ਸਾਡਾ ਇਹ ਖਦਸ਼ਾ ਹੈ ਕਿ ਉਹ ਪੀਣ ਵਾਲੇ ਪਾਣੀ ਕਰਕੇ ਹੀ ਡਾਇਰੀਆ ਤੇ ਵੋਮਟਿੰਗ ਜਿਹੜੀ ਹੈ ਫੈਲੇ ਹੋਏ ਆ, ਇਸ ਕਰਕੇ ਹੀ। ਹੋਰ ਉਹਦਾ ਕਾਰਨ ਕੋਈ ਨਹੀਂ।
ਅੱਜ ਕਮਿਸ਼ਨਰ ਸਾਹਿਬ ਨੇ ਕੀ ਵਿਸ਼ਵਾਸ ਦਿਵਾਇਆ ਗਿਆ?
ਕਮਿਸ਼ਨਰ ਸਾਹਿਬ ਨੇ ਸਾਨੂੰ ਲੈਟਰ ਲਈ ਹੈ, ਬੜੀ ਹਲੀਮੀ ਨਾਲ ਉਹਨਾਂ ਨੇ ਗੱਲ ਸੁਣੀ ਹੈ। ਕਹਿੰਦੇ ਬਿਲਕੁਲ ਠੀਕ ਹੈ, ਜਾਇਜ਼ ਹੈ ਗੱਲ। ਅਸੀਂ ਇਹ ਤੁਰੰਤ ਦੇ ਆਧਾਰ ਤੇ ਮੈਂ ਇਹਨੂੰ ਆਪਣੇ ਜਿੰਨੇ ਵੀ ਸਾਡੇ ਕੰਮ ਕਰਨ ਵਾਲੇ ਸੰਬੰਧਿਤ ਅਫਸਰ ਸਾਹਿਬਾਨ ਨੇ, ਗਰੁੱਪ ਦੇ ਵਿੱਚ ਪਾ ਕੇ ਇਹਨਾਂ ਨੂੰ ਜਲਦ ਹੱਲ ਕਰਾਂਗਾ।